ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਿਛਲੇ ਦਿਨੀਂ ਬੜੀ ਚਰਚਾ ਰਹੀ ਜਦੋਂ ਉਹ ਗੁਜਰਾਤਨ ਕੁੜੀ ਜਿਹੜੀ ਵਕੀਲ ਹੈ, ਅਰਚਨਾ ਮਕਵਾਨਾ, ਉਹ ਆਈ ਔਰ ਸ੍ਰੀ ਦਰਬਾਰ ਸਾਹਿਬ ਦੇ ਪਰਿਕਰਮਾ 'ਚ ਉਹਨੇ ਆ ਕੇ ਸੀਸ ਆਸਣ ਕੀਤਾ, ਯੋਗਾ ਕੀਤਾ, ਵੀਡੀਓ ਬਣਾਈ, ਵੀਡੀਓ ਪਾਤੀ ਸੋਸ਼ਲ ਮੀਡੀਆ ਤੇ, ਚਰਚਾ ਹੋਈ ਤੇ ਉੱਤੇ ਕੇਸ ਦਰਜ ਕਰਵਾਤਾ ਸ਼੍ਰੋਮਣੀ ਕਮੇਟੀ ਨੇ। ਹੁਣ ਤਾਂ ਖੈਰ ਉਹਨੇ ਨੋਟਿਸ ਦਾ ਜਵਾਬ ਵੀ ਦੇਤਾ। ਉਸ ਤੋਂ ਬਾਅਦ ਹਾਲੇ 2 ਕੁ ਦਿਨ ਹੀ ਹੋਏ ਸੀ, ਇਹ ਚੱਲ ਹੀ ਰਿਹਾ ਸੀ ਵਿਵਾਦ, ਤਾਂ ਦਿਲਜੀਤ ਦੋਸਾਂਝ ਜਿਹੜਾ ਪੰਜਾਬੀ ਫਿਲਮਾਂ ਦਾ, ਹੁਣ ਤਾਂ ਹਿੰਦੀ ਫਿਲਮਾਂ ਦਾ ਵੀ ਹੀਰੋ ਹੈ, ਉਹ ਇੱਕ ਪੰਜਾਬੀ ਫਿਲਮ ਦੀ ਪ੍ਰਮੋਸ਼ਨ ਲਈ ਆਇਆ। ਸਵੇਰੇ ਉੱਠ ਕੇ ਉਹਨੇ ਪਾਲਕੀ ਸਾਹਿਬ ਨੂੰ ਜਦੋਂ ਲੈ ਕੇ ਜਾਂਦੇ ਨੇ, ਉੱਥੇ ਮੋਢਾ ਦਿੱਤਾ ਤੇ ਨਾਲ ਉਹ ਪਾਲਕੀ ਸਾਹਿਬ ਦੀ ਸੇਵਾ ਦੀ ਵੀਡੀਓ ਉਹ ਪਾਤੀ ਤੇ ਰੌਲਾ ਫਿਰ ਵੀ ਪੈ ਗਿਆ ਵੀ ਇਹ ਵੀਡੀਓ ਕਿਵੇਂ ਬਣ ਗਈ। ਤੋ ਇਹ ਸਾਰੀ ਗੱਲ ਤੇ ਫਿਰ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਇਹ ਫੈਸਲਾ ਹੋਇਆ ਵੀ ਕੋਈ ਵੀ ਫਿਲਮ ਇੱਥੇ ਪ੍ਰਮੋਟ ਕਰਨ ਨਹੀਂ ਆਊਗਾ, ਮੱਥਾ ਟੇਕਣਾ ਟੇਕੋ, ਕੋਈ ਵੀਡੀਓਗ੍ਰਾਫੀ ਜਾਂ ਫਿਲਮ ਪ੍ਰਮੋਸ਼ਨ ਨਹੀਂ ਹੋਊਗੀ। ਚੰਗਾ ਫੈਸਲਾ ਹੈ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਵੀ ਫੋਟੋ ਖਿੱਚ ਸਕਦੇ ਹੋ, ਸੈਲਫੀ ਆਪਦੀ ਯਾਦਗਾਰ ਜੇ ਕਿਸੇ ਨੇ ਖਿੱਚਣੀ ਹੈ ਪਰਿਕਰਮਾ ਦੇ ਵਿੱਚ। ਇਸ ਤਰ੍ਹਾਂ ਦੀ ਉਹਨਾਂ ਨੇ ਗੱਲ ਕਰਕੇ ਇਹ ਹਾਲੇ ਗੱਲ ਚੱਲ ਹੀ ਰਹੀ ਸੀ ਤੇ ਫੇਰ ਇੱਕ ਤੀਜੀ ਘਟਨਾ ਵਾਪਰ ਗਈ ਪਿਛਲੇ ਦਿਨੀਂ। ਉਹ ਇਹ ਹੈ ਕਿ ਮੋਹਾਲੀ ਲਾਗੇ ਘੜੂਆਂ, ਘੜੂਆਂ ਦੇ ਲਾਗੇ ਅਕਾਲਗੜ੍ਹ, ਉੱਥੇ ਇੱਕ ਸੈੱਟ ਲੱਗਿਆ ਹੋਇਆ ਸੀ ਗੁਰੂ ਘਰ ਦਾ, ਗੁਰਦੁਆਰਾ ਸਾਹਿਬ ਦਾ ਸੈੱਟ ਲਾ ਕੇ ਐਨ ਬਕਾਇਦਾ ਪੂਰਾ ਨਿਸ਼ਾਨ ਸਾਹਿਬ ਲਾਇਆ ਹੋਇਆ ਸੀ, ਪੂਰਾ ਸੈੱਟ ਸੀ। ਇੱਕ ਕਾਰ ਖੜ੍ਹੀ ਸੀ, ਫੁੱਲ ਲੱਗੇ ਹੋਏ ਸੀ, ਡੋਲੀ ਵਾਲੀ ਕਾਰ ਕਹਿ ਲਓ, ਬਰਾਤ ਵਾਲੀ ਕਾਰ ਕਹਿ ਲਓ, ਬਕਾਇਦਾ ਇੱਕ ਆਨੰਦ ਕਾਰਜ ਦਾ ਸੀਨ ਸੀ। ਉੱਥੇ ਕਿਸੇ ਨੇ ਸ਼ਿਕਾਇਤ ਕੀਤੀ ਇੱਕ ਨਿਹੰਗ ਨੂੰ, ਬਾਬਾ ਨਿਹਾਲ ਸਿੰਘ ਨਿਹੰਗ ਫੌਜਾਂ ਲੈ ਕੇ ਪਹੁੰਚ ਗਏ, ਰੌਲਾ ਰੱਪਾ ਪਿਆ, ਕੁੱਟਮਾਰ ਵੀ ਥੋੜ੍ਹੀ ਬਹੁਤੀ ਹੋਈ ਪ੍ਰੋਡਕਸ਼ਨ ਟੀਮ ਦੀ ਤੇ ਰੌਲਾ ਵੱਧ ਗਿਆ। ਹੁਣ ਇਹ ਸਾਰੀ ਕਹਾਣੀ ਦੇ ਵਿੱਚ ਐਂਟਰੀ ਹੁੰਦੀ ਹੈ ਜਥੇਦਾਰ ਸਾਹਿਬ ਦੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹ ਕਹਿੰਦੇ ਇਹ ਤਾਂ ਗਲਤ ਹੋ ਰਿਹਾ ਜਿਹੜਾ ਕੁਝ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ, ਇਹ ਤਾਂ ਸਿੱਖ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ ਤੇ ਘਾਣ ਹੋ ਰਿਹਾ ਹੈ, ਪੈਸੇ ਦੀ ਖਾਤਰ, ਇਹ ਵਪਾਰ ਦੇ ਖਾਤਰ ਗੁਰਬਾਣੀ, ਵਪਾਰ ਦੀ ਖਾਤਰ ਇਹ ਪ੍ਰਚਾਰ ਹੁੰਦਾ ਹੈ। ਇਸ ਤਰ੍ਹਾਂ ਦੀ ਉਹਨਾਂ ਨੇ ਗੱਲ ਕੀਤੀ। ਇਸ ਤਰ੍ਹਾਂ ਨਹੀਂ ਕਹਿੰਦੇ ਅਸੀਂ ਨਕਲੀ ਜਿਹੜਾ ਹੈ ਉਹ ਨਹੀਂ ਹੋਣ ਦੇਣਾ, ਇਹ ਸਿੱਖ ਮਰਿਆਦਾ ਦੇ ਅਨੁਸਾਰ ਨਹੀਂ। ਨਾਲ ਦੀ ਨਾਲ ਇਹੀ ਗੱਲ ਕੀਤੀ ਜਿਹੜੀ, ਜਾਂ ਇਸ ਤਰ੍ਹਾਂ ਦੀ ਗੱਲ ਕੀਤੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਧਾਮੀ ਸਾਹਿਬ ਨੇ, ਹਰਜਿੰਦਰ ਸਿੰਘ ਧਾਮੀ ਨੇ। ਹੁਣ ਮਸਲਾ ਤਾਂ ਇਹ ਹੈ, ਦੋਨਾਂ ਨੇ ਗੱਲ ਕਰਤੀ, ਕੀ ਗੱਲ ਇਹਦੇ ਨਾਲ ਸਾਰੀ ਕਹਾਣੀ ਸੋਲਵ ਹੋ ਜੂਗੀ ਇਹ ਬਿਆਨਬਾਜ਼ੀ ਨਾਲ? ਆਹੀ ਤਾਂ ਦੁੱਖ ਹੈ ਕਿ ਅਸੀਂ ਬਿਆਨਬਾਜ਼ੀ ਕਰਦੇ ਹਾਂ।
ਗੱਲ ਇਹ ਹੈ ਕਿ ਮਸਲਾ ਤਾਂ ਇਹ ਹੈ ਵੀ ਜਿਸ ਏਜ ਦੇ ਵਿੱਚ ਅਸੀਂ ਹੁਣ ਜਾ ਰਹੇ ਹਾਂ, ਆਧੁਨਿਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਏਜ ਹੈ, ਤਕਨੀਕੀ ਯੁੱਗ ਹੈ, ਤੇ ਉਹਦੇ ਵਿੱਚ ਕਿਸੇ ਵੀ ਕੌਮ ਨੇ ਜੇ ਪ੍ਰਚਾਰ ਕਰਨਾ, ਪਸਾਰ ਕਰਨਾ, ਤਾਂ ਉਹਨੂੰ ਆਧੁਨਿਕ ਚੀਜ਼ਾਂ ਦਾ ਸਹਾਰਾ ਲੈਣਾ ਹੀ ਪੈਣਾ ਹੈ ਤੇ ਟੈਕਨੋਲੋਜੀ ਦਾ ਸਹਾਰਾ ਲੈਣਾ ਹੀ ਪੈਣਾ। ਤੁਸੀਂ ਇਹ ਦੇਖੋ ਕਿ ਇਹ ਇਸ ਤਰ੍ਹਾਂ ਦਾ ਮਾਧਿਅਮ ਹੈ ਜਿਹਦੇ ਰਾਹੀਂ ਤੁਸੀਂ ਲੱਖਾਂ ਕਰੋੜਾਂ ਲੋਕਾਂ ਤੱਕ ਆਪਣੀ ਗੱਲ ਪਹੁੰਚਾ ਸਕਦੇ ਹੋ, ਗੁਰੂਆਂ ਦਾ ਫਲਸਫਾ ਪਹੁੰਚਾ ਸਕਦੇ ਹੋ, ਗੁਰੂਆਂ ਦੀਆਂ ਸਿੱਖਿਆਵਾਂ ਪਹੁੰਚਾ ਸਕਦੇ ਹੋ। ਮੈਂ ਤੁਹਾਨੂੰ ਦੱਸਿਆ ਕਿ ਪਿੱਛੇ ਜਿਹੇ ਇੱਕ ਫਿਲਮ ਕੱਲ੍ਹ ਨੂੰ ਰਿਲੀਜ਼ ਹੋਣੀ ਹੈ ਉੱਚਾ ਦਰ ਬਾਬੇ ਨਾਨਕ ਦਾ, ਤੇ ਉਹਦੇ 'ਚ ਇਹੀ ਹੈ ਆ ਜਿਹੜੇ ਲੋਕ ਥਾਂ ਥਾਂ ਤੇ ਜਿਹੜਾ ਤਲਾਕ ਹੋ ਰਹੇ ਨੇ, ਘਰ 'ਚ ਲੜਾਈ ਝਗੜੇ ਹੁੰਦੇ ਨੇ, ਉਹਦਾ ਉਹ ਸੁਨੇਹਾ ਇਹ ਹੈ ਵੀ ਤੁਸੀਂ ਗੁਰੂ ਦੇ ਲੜ ਲੱਗੋ, ਇਸ ਕੰਮ ਤੋਂ ਬਚ ਜਾਓਗੇ। ਲਾਵਾਂ ਦਿਖਾਉਣੀਆਂ ਤੇ ਉਹਦੇ 'ਚ ਆਨੰਦ ਕਾਰਜ ਦਾ ਮੈਸੇਜ ਹੀ ਹੈ। ਆਨੰਦ ਕਾਰਜ ਜਿਹੜਾ ਕੀਤਾ ਜਾਂਦਾ ਹੈ, ਉਹਦੇ 'ਚ ਕਿਤੇ ਵੀ ਤਲਾਕ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ ਸਿੱਖੀ ਦੇ ਵਿੱਚ। ਤੇ ਇਹ ਮੈਸੇਜ ਵੀ ਦੇ ਰਿਹਾ ਵੀ ਲੋਕਾਂ ਦੇ ਵਿਆਹ ਕਿਉਂ ਟੁੱਟ ਰਹੇ ਨੇ, ਕਿਵੇਂ ਦਿਓਗੇ ਤੁਸੀਂ ਮੈਸੇਜ? ਤੇ ਮੈਂ ਨਹੀਂ ਕਹਿੰਦਾ, ਪਰ ਜਥੇਦਾਰ ਸਾਹਿਬ ਦਾ ਇਹ ਕਹਿਣਾ ਕਿ ਜੀ ਇਹ ਤਾਂ ਪੈਸੇ ਦੀ ਖਾਤਰ ਹੈ। ਜਥੇਦਾਰ ਸਾਹਿਬ, ਪੈਸੇ ਦੀ ਖਾਤਰ ਫਿਰ ਤਾਂ ਬੜਾ ਗੜਬੜ ਹੋ ਜੂ। ਕੀ ਨਹੀਂ ਹੁੰਦਾ ਪੈਸੇ ਦੀ ਖਾਤਰ? ਅੱਜ ਗੁਰਬਾਣੀ ਉਹ ਤੁਸੀਂ ਕਹਿੰਦੇ ਹੋ ਕਿ ਵਪਾਰ ਹੈ, ਤੇ ਜਿਹੜਾ ਫਿਲਮਾਂ ਦਾ ਜਦੋਂ ਟੀਵੀ ਰਾਹੀਂ ਤੁਸੀਂ ਦਿੰਦੇ ਹੋ, ਉਹ ਜਿਹੜਾ ਵੀ ਚੈਨਲ ਦੇ ਰਿਹਾ ਤੁਹਾਡੇ ਦਰਬਾਰ ਸਾਹਿਬ ਤੋਂ, ਉਹ ਵਪਾਰ ਨਹੀਂ ਹੈ? ਜਿਹੜਾ ਅਸੀਂ ਘਰੇ ਕਰਾਏ ਅਖੰਡ ਪਾਠ ਦੇ ਰਹੇ ਹਾਂ ਅੱਜ ਕੱਲ੍ਹ, ਉਹ ਕੀ ਹੈ? ਗੁਰਬਾਣੀ ਨੂੰ ਅਸੀਂ ਕੀ ਸਮਝ ਰੱਖਿਆ ਹੁਣ? ਕਿਸ ਤਰੀਕੇ ਨਾਲ ਅਸੀਂ ਵਪਾਰ ਕਰ ਰਹੇ ਹਾਂ? ਐ ਨਾ ਕਰੋ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਬਹੁਤ ਸਾਰੇ ਇਹ ਕੋਈ ਉਦੋਂ ਮਰਿਆਦਾ ਨਹੀਂ ਭੰਗ ਹੁੰਦੀ, ਉਦੋਂ ਆਪਾਂ ਚੁੱਪ ਰਹਿੰਦੇ ਹਾਂ। ਜਦੋਂ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਪੱਗਾਂ ਲਹਿੰਦੀਆਂ ਨੇ, ਦਸਤਾਰਾਂ ਲਹਿੰਦੀਆਂ ਨੇ, ਗਾਲਾਂ ਕੱਢੀਆਂ ਜਾਂਦੀਆਂ ਨੇ ਗੁਰਦੁਆਰੇ ਦੀ ਪ੍ਰਧਾਨਗੀ ਲਈ, ਕਮੇਟੀਆਂ ਲਈ, ਉਦੋਂ ਕਿੱਥੇ ਜਾਂਦੀ ਹੈ ਮਰਿਆਦਾ ਸਾਡੀ? ਤਾਂ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਸਾਰਾ ਕੁਝ ਹੁਣ ਸਮਝਦੇ ਨੇ ਕਿ ਇਹ ਗੱਲ ਨਹੀਂ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਮਰਿਆਦਾ ਤਾਂ ਬਹੁਤ ਥਾਵਾਂ ਤੇ ਭੰਗ ਹੁੰਦੀ ਹੈ। ਤੋ ਅੱਜ ਮੈਨੂੰ ਸਵੇਰੇ ਸਵੇਰੇ ਇੱਕ ਬੰਦਾ, ਜਦੋਂ ਇਹ ਪੜ੍ਹਿਆ ਉਹਨਾਂ ਨੇ, ਬੰਬੇ ਤੋਂ ਫੋਨ ਕੀਤਾ, ਕਹਿੰਦਾ ਜੀ ਮੈਂ ਤਾਂ ਹਰ ਰੋਜ਼ ਜਾਣਾ ਹੁੰਦਾ ਹੈ, ਮੈਂ ਵਾਸ਼ਰੂਮ 'ਚ ਗੁਰਬਾਣੀ ਲਾ ਕੇ ਨਾ, ਪਾਠ ਲਾ ਕੇ ਮੈਂ ਨਹਾਉਣਾ ਹੈ, ਤੇ ਮੈਂ ਵੀ ਮਰਿਆਦਾ ਦੀ ਜਿਹੜੇ ਭੰਗ ਕਰ ਰਿਹਾ। ਮੈਂ ਕਿਹਾ ਭਾਈ ਹੁਣ ਇਹ ਤਾਂ ਤੂੰ ਜਥੇਦਾਰ ਸਾਹਿਬ ਨੂੰ ਪੁੱਛ ਲੈ ਕਿ ਹੁਣ ਅਸੀਂ ਨਵੀਂ ਟੈਕਨੋਲੋਜੀ ਨੂੰ ਕਿਵੇਂ ਕਰੀਏ। ਲੋਕਾਂ ਦੇ ਮੋਬਾਈਲ 'ਚ ਗੁਰੂ ਗ੍ਰੰਥ ਸਾਹਿਬ ਹੈ, ਲੋਕਾਂ ਦੇ ਜਿਹੜਾ ਆਈਪੈਡ 'ਚ ਗੁਰੂ ਗ੍ਰੰਥ ਸਾਹਿਬ ਹੈ, ਜਦੋਂ ਮਰਜ਼ੀ ਪਾਠ ਕਰ ਲੈਣ। ਸਿਰ ਢਕਿਆ ਹੋਇਆ, ਨਹੀਂ ਢਕਿਆ, ਉਹਨਾਂ ਨੇ ਕਿੰਨੀ ਕੁ ਸਤਿਕਾਰ ਤੁਹਾਡੇ ਮਨ 'ਚ ਹੈ ਤੇ ਤੁਸੀਂ ਕੀ ਦੱਸਿਆ? ਤੋ ਅਸੀਂ ਜੇ ਇਹ ਕਹੀਏ, ਮੇਰੇ ਤਾਂ ਇਹ ਵੀ ਹੈ ਵੀ ਇੱਕ ਮੌਕਾ ਐਸਾ ਸੀ ਉਦੋਂ ਵਿਵਾਦ ਹੋ ਗਿਆ ਸੀ ਕਿ ਸਾਨੂੰ ਗੁਰੂ ਗ੍ਰੰਥ ਦਰਬਾਰ ਸਾਹਿਬ 'ਚ ਬਿਜਲੀ ਲਾਉਣੀ ਚਾਹੀਦੀ ਹੈ ਕਿ ਸਾਨੂੰ ਅੱਜ ਪੁਰਾਣੇ ਪਰੰਪਰਿਕ ਤਰੀਕੇ ਵਰਤਣੇ ਚਾਹੀਦੇ ਨੇ। ਤੇ ਜਦੋਂ ਦੁਨੀਆ ਦੇ ਵਿੱਚ ਇਹ ਲੜਾਈ ਚੱਲਦੀ ਸੀ ਨਾ ਕਿ ਜਿਹੜਾ ਸਿੱਖਾਂ ਲਈ ਇੱਕ ਵੱਖਰਾ ਸਥਾਨ ਚਾਹੀਦਾ ਹੈ ਆਜ਼ਾਦੀ ਦੇ ਵੇਲੇ 47 ਤੋਂ ਪਹਿਲਾਂ, ਤੇ ਉਸ ਵੇਲੇ ਇੱਕ ਅਖਬਾਰ ਦੀ ਕਟਿੰਗ ਮੈਂ ਦੇਖ ਕੇ ਹੈਰਾਨ ਹੋ ਗਿਆ, ਜਿਹਦੇ ਫਰੰਟ ਪੇਜ ਦੀ ਖਬਰ ਸੀ ਕਿ ਸਾਨੂੰ ਰੇਲਵੇ ਸਟੇਸ਼ਨਾਂ ਤੇ ਝਟਕਾ ਵੇਚਣ ਤੇ ਆਗਿਆ ਹੋਣੀ ਚਾਹੀਦੀ ਹੈ। ਇਹੋ ਜਿਹਾ ਕੁਛ ਤਾਂ ਅਸੀਂ ਕਰਦੇ ਹਾਂ। ਅਸੀਂ ਸਮੇਂ ਦੇ ਹਾਣ ਬਣਨ ਦੀ ਲੋੜ ਹੈ ਸਾਨੂੰ ਤਾਂ। ਖੈਰ ਚਲੋ, ਉਹਦੇ 'ਚ ਇਹ ਉਹਨਾਂ ਨੇ ਜਥੇਦਾਰ ਸਾਹਿਬ ਨੇ ਇਸ ਸੀਰੀਅਲ ਤੇ ਬਾਅਦ ਜਿਹਨੂੰ ਬੰਦ ਕਰਾਇਆ ਗਿਆ ਉਡਾਰੀਆਂ ਨੂੰ, ਤੇ ਉਦੋਂ ਬਾਅਦ ਜਿਹੜਾ ਬਿਆਨ ਦਿੱਤਾ, ਉਹ ਕਹਿੰਦੇ ਵੀ ਇਹ ਨਹੀਂ, ਫਿਲਮਾਂ ਦੇ ਵਿੱਚ ਇਹ ਨਹੀਂ ਹੋਊਗਾ। ਤੇ ਫਿਰ ਕੀ ਹੋਊਗਾ ਜਥੇਦਾਰ ਸਾਹਿਬ, ਕਿ ਸਿੱਖੀ ਤੇ ਫਿਲਮਾਂ ਬਣਨਗੀਆਂ ਨਹੀਂ? ਜੇ ਸਿੱਖੀ ਤੇ ਫਿਲਮਾਂ ਨਹੀਂ ਬਣਨਗੀਆਂ ਤਾਂ ਪ੍ਰਚਾਰ ਪ੍ਰਸਾਰ ਕਿਵੇਂ ਹੋਊਗਾ? ਤੇ ਅਸੀਂ ਕਿੰਨਾ ਕੁ ਰੋਕਿਆ ਕਿਸੇ ਨੂੰ? ਆਹ ਜਿਹੜੀ ਆਪਾਂ ਬਾਬਾ ਨਾਨਕ ਦੀ ਫੋਟੋ ਦੇਖਦੇ ਹਾਂ, ਵੈਸੇ ਤਾਂ ਮੂਰਤੀ ਪੂਜਾ ਬੰਦ ਹੈ, ਚਲੋ ਮੰਨ ਲਓ ਆਪਾਂ ਫੋਟੋ ਸਾਹਮਣੇ ਸਤਿਕਾਰ ਦਿੰਦੇ ਹਾਂ, ਇਹ ਸਮਝ ਕੇ ਬਾਬਾ ਨਾਨਕ ਹੈ, ਕੀ ਬਾਬਾ ਨਾਨਕ ਇਹੋ ਜਿਹੇ ਸੀ? ਤੇ ਸੋਭਾ ਸਿੰਘ ਦਾ ਬਣਾਇਆ ਹੋਇਆ ਬਾਬਾ ਨਾਨਕ, ਆਹ ਸਾਰੀ ਦੁਨੀਆ ਨੇ ਉਹਨੂੰ ਬਾਬਾ ਨਾਨਕ ਮੰਨ ਲਿਆ। ਤੇ ਉਦੋਂ ਤਾਂ ਆਪਾਂ ਨੇ ਤਾਂ ਕਿਹਾ ਵੀ ਇਹ ਕੀ ਹੈ। ਤੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਖੁੱਲ੍ਹੇ ਦਿਲ ਨਾਲ ਤੇ ਗੱਲ ਕਰਨੀ ਚਾਹੀਦੀ ਹੈ। ਪੁੱਛਿਆ ਗਿਆ ਸੀ ਮੈਨੂੰ ਇਹ ਗੱਲ, ਲਗਾਤਾਰ ਹੁੰਦੀ ਰਹਿੰਦੀ ਹੈ ਚਰਚਾ। ਮੈਂ ਕਿਤੇ ਇੱਕ ਗੱਲ ਕਹਿ ਬੈਠੀ, ਮੈਂ ਕਿਹਾ ਵੀ ਦੱਸੋ ਤੁਸੀਂ, ਇੱਕ ਗੱਲ ਸੁਣੋ, ਗੁਰੂ ਗ੍ਰੰਥ ਸਾਹਿਬ 'ਚ ਰਾਗ ਮਾਲਾ ਦਿੱਤੀ ਹੋਈ ਹੈ, ਰਾਗਾਂ ਦੇ ਆਧਾਰਿਤ ਕੀਰਤਨ ਹੋਣਾ ਚਾਹੀਦਾ ਹੈ, ਤੇ ਬਹੁਤ ਸਾਰੇ ਲੋਕ ਕੱਚੀਆਂ ਧਾਰਨਾਵਾਂ ਤੇ ਕੀਰਤਨ ਕਰਦੇ ਨੇ। ਕੀ ਉਹਨੂੰ ਅਸੀਂ ਮਰਿਆਦਾ ਭੰਗ ਕਰਨ ਦੀ ਗੱਲ ਕਰੀਏ? ਹਾਲਾਂਕਿ ਲੋਕ, ਪਿੰਡਾਂ ਦੇ ਲੋਕ ਬਹੁਤ ਲਾਈਕ ਕਰਦੇ ਨੇ, ਬੜੇ ਸੰਤ ਵੀ ਸਨ, ਬੜਾ ਜਿਹੜੇ ਸੰਤ ਈਸ਼ਰ ਸਿੰਘ ਦਾ ਬੜੀ ਮਿਠਾਸ ਸੀ ਆਵਾਜ਼ 'ਚ। ਕੀ ਉਹਨੂੰ ਅਸੀਂ ਕਹੀਏ ਜੀ ਤੁਸੀਂ ਇਹ ਕਰੋ, ਰਾਗਾਂ ਦੇ ਆਧਾਰਿਤ ਕਰੋ ਜੋ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਹੈ? ਠੀਕ ਹੈ, ਉਹਨਾਂ ਨੇ ਆਪਣੇ ਤਰੀਕੇ ਨਾਲ ਕੀਤਾ। ਤੋ ਸਾਨੂੰ ਬੜੇ ਖੁੱਲ੍ਹੇ ਦਿਲ ਹੋ ਕੇ ਸਾਰੀਆਂ ਗੱਲਾਂ ਤੇ ਵਿਚਾਰ ਕਰਨਾ ਚਾਹੀਦਾ, ਅਸੀਂ ਇਹ ਐਂਗਲ ਲਈਏ। ਤੋ ਮੈਂ ਤਾਂ ਉਹਨਾਂ ਨੂੰ ਇੱਕ ਤਰੀਕਾ ਸੁਝਾਇਆ ਸੀ ਤੇ ਹੁਣ ਵੀ ਤੁਹਾਨੂੰ ਵੀ ਸੁਝਾ ਦਿੰਦਾ ਕਿ ਭਾਈ ਆਪਾਂ ਨੂੰ ਚਾਹੀਦਾ ਇਹ ਹੈ ਕਿ ਫਿਲਮ ਇੰਡਸਟਰੀ ਦੇ ਲੋਕ, ਅੱਜ ਕੱਲ੍ਹ ਪੜ੍ਹੀ ਲਿਖੀ ਪ੍ਰੋਫੈਸਰ ਨਿਰਮਲ ਰਿਸ਼ੀ ਪੰਜਾਬੀ ਫਿਲਮਾਂ ਦੀ ਪ੍ਰਧਾਨ ਹੈ ਪੰਜਾਬ ਫਿਲਮ ਐਸੋਸੀਏਸ਼ਨ ਦੀ, ਦੂਜੇ ਪਾਸੇ ਟੀਵੀ ਐਂਡ ਫਿਲਮ ਦਾ ਗੱਗੂ ਗਿੱਲ ਹੈ, ਇਹੋ ਜਿਹੇ ਸਾਰਿਆਂ ਨੂੰ ਬੰਦਿਆਂ ਨੂੰ ਲੈ ਕੇ ਇਹ ਫਿਲਮਾਂ ਦੇ ਹੋ ਗਏ। ਉਸ ਤੋਂ ਬਾਅਦ ਵਿਦਵਾਨ ਲੈ ਲਓ, ਯੂਨੀਵਰਸਿਟੀਆਂ ਤੋਂ ਲੈ ਲਓ, ਸਿੱਖ ਚਿੰਤਕ ਲੈ ਲਓ, ਤੇ ਜਥੇਦਾਰ ਸਾਹਿਬ ਆਪਦੇ ਦੋ ਬੰਦੇ ਸ਼੍ਰੋਮਣੀ ਕਮੇਟੀ ਤੋਂ ਦੇਣ। ਪਹਿਲਾਂ ਤਾਂ ਸੈਮੀਨਾਰ ਹੋਣ ਵੱਡੇ ਪੱਧਰ ਤੇ, ਉਹਨਾਂ ਸੈਮੀਨਾਰਾਂ ਦੀ ਰਿਪੋਰਟ, ਸੁਝਾਅ ਲਏ ਜਾਣ, ਸੁਝਾਅ ਤਿਆਰ ਕੀਤੇ ਜਾਣ, ਉਹ ਸੁਝਾਅ ਨੂੰ ਫਿਰ ਇੱਕ ਕਮੇਟੀ ਦੇ ਵਿੱਚ ਵਿਚਾਰਿਆ ਜਾਵੇ, ਉਹ ਕਮੇਟੀ ਉਹ ਸੁਝਾਵਾਂ ਦਾ ਇੱਕ ਕੱਚਾ ਜਿਹਾ ਖਰੜਾ ਬਣਾਵੇ, ਉਹ ਪੇਸ਼ ਕਰੇ ਜਥੇਦਾਰ ਅਕਾਲ ਤਖਤ ਦੇ ਸਾਹਮਣੇ। ਜਥੇਦਾਰ ਅਕਾਲ ਤਖਤ ਤਿੰਨ ਚਾਰ ਮੈਂਬਰਾਂ ਦੀ ਇੱਕ ਕਮੇਟੀ ਬਣਾਉਣ, ਉੱਥੇ ਕਹਿਣ ਵੀ ਇਹ ਦੇਖੋ, ਇਹ 'ਚ ਕੋਈ ਜਿਹੜੀ ਹੈ ਕੀ ਸੋਧ ਕੀਤੀ ਜਾ ਸਕਦੀ ਹੈ, ਉਹਨੂੰ ਫਾਈਨਲ ਕਰਕੇ ਉਹਨੂੰ ਲਿਖਿਆ ਜਾਵੇ, ਉਹਨੂੰ ਪੰਜਾਬੀ ਦੇ ਵਿੱਚ, ਅੰਗਰੇਜ਼ੀ, ਹਿੰਦੀ ਤਿੰਨੇ ਭਾਸ਼ਾਵਾਂ 'ਚ ਇੱਕ ਕਿਤਾਬਚਾ ਤਿਆਰ ਕਰਕੇ ਦਿੱਤਾ ਜਾਵੇ ਵੀ ਆਹ ਨੇ ਦਿਸ਼ਾ ਨਿਰਦੇਸ਼, ਇਹ ਤੋਂ ਬਾਹਰ ਨਹੀਂ ਜਾਣਾ। ਐਂ ਵੀ ਜਦੋਂ ਕੋਈ ਫਿਲਮ ਬਣਦੀ ਹੈ, ਉਹ ਤੋਂ ਬਾਅਦ ਰੌਲਾ ਪੈ ਜਾਂਦਾ, ਕਦੇ ਨਹੀਂ ਰੌਲਾ ਪਊਗਾ। ਔਰ ਨਾਲੇ ਲੋਕ ਫਿਰ ਮਿਹਨਤ ਕਰੋ, ਤਰੀਕੇ ਲੱਭੇ ਜਾ ਸਕਦੇ ਹੁੰਦੇ ਨੇ, ਇਹਦਾ ਵੀ ਲੱਭਿਆ ਜਾਊ। ਜੇ ਕਦੇ ਆਨੰਦ ਕਾਰਜ ਦਿਖਾਉਣਾ ਹੈ, ਉਹਦਾ ਵੀ ਤਰੀਕਾ ਲੱਭਿਆ ਜਾਊਗਾ, ਐਸੀ ਕੋਈ ਗੱਲ ਨਹੀਂ ਹੈ। ਮਤਲਬ ਉਹ ਤਾਂ ਤੁਸੀਂ ਬੰਦਾ ਪੁੱਛਦਾ ਵੀ ਫਸਟ ਜਦੋਂ ਪਹਿਲੀ ਲਾਂ ਆਉਂਦੀ ਹੈ, ਉਹਦਾ ਮਤਲਬ ਕੀ ਹੈ, ਬੰਦਾ ਵਿਆਖਿਆ ਕਰਦਾ, ਲੋਕਾਂ ਤੱਕ ਗੱਲ ਚਲੀ ਜਾਊਗੀ। ਤੇ ਬੰਦਾ ਜਿਹੜਾ ਹੈ ਦੋਨੇ ਜਦੋਂ ਗੁਰੂ ਘਰ ਚੋਂ ਬਾਹਰ ਆਉਂਦੇ ਦਿਖਾਏ ਜਾ ਸਕਦੇ ਜਾਂ ਗੱਡੀ ਦੇ ਉੱਤਰਦੇ ਹੋ ਗਏ ਜੀ ਆਨੰਦ ਕਾਰਜ ਹੋ ਗਏ, ਕਿਵੇਂ ਰਿਹਾ ਆਨੰਦ ਕਾਰਜ, ਕੀ ਹੁੰਦਾ ਆਨੰਦ ਕਾਰਜ ਜੀ, ਉੱਥੇ ਇਹ ਚਾਰ ਲਾਵਾਂ ਆਉਂਦੀਆਂ, ਉਹਦੇ ਕੋਈ ਫੋਟੋ ਦਿਖਾ ਕੇ ਉਹਦਾ ਤੁਸੀਂ ਵਿਆਖਿਆ ਕਰ ਦਿਓ। ਤਰੀਕੇ ਬੜੇ ਲੱਭੇ ਜਾਣਗੇ। ਫਿਲਮ 'ਚ ਬਹੁਤ ਤਰੀਕਾ ਤਕਨੀਕ ਆਉਣੀ ਚਾਹੀਦੀ ਹੈ। ਸੋ ਇਹ ਸਾਰਾ ਕੁਝ ਨੂੰ ਖੁੱਲ੍ਹੇ ਦਿਲ ਨਾਲ ਵਿਚਾਰ ਕੇ ਇਹ ਕਰਨਾ ਚਾਹੀਦਾ। ਜਲਦੀ 'ਚ ਇਸ ਤਰ੍ਹਾਂ ਦੇ ਫੈਸਲੇ ਲੈਣ ਤੋਂ ਜਾਂ ਇਸ ਤਰ੍ਹਾਂ ਦੀ ਟਿੱਪਣੀ ਕਰਨ ਤੋਂ ਜੇ ਗੁਰੇਜ਼ ਕੀਤਾ ਜਾਵੇ ਤਾਂ ਚੰਗੀ ਗੱਲ ਹੈ। ਆਸ ਕਰੀਏ ਕਿ ਸ਼੍ਰੋਮਣੀ ਕਮੇਟੀ ਤੇ ਜਥੇਦਾਰ ਸਾਹਿਬ ਇਸ ਪਾਸੇ ਜਿਹੜਾ ਹੈ ਕੁਝ ਨਿੱਘਰ ਕਦਮ ਚੁੱਕਣਗੇ ਤਾਂ ਕਿ ਜਿਹੜੀ ਹੁਣ ਰਾਹ ਪਈ ਹੈ ਫਿਲਮ ਇੰਡਸਟਰੀ ਪੰਜਾਬੀ ਦੀ, ਉਹਨੂੰ ਕੋਈ ਜ਼ਿਆਦਾ ਧੱਕਾ ਨਾ ਪਹੁੰਚੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।